ਖਾਲਸਾ ਕਾਲਜ ਲਾਹੌਰ ਤੋਂ ਪੜ੍ਹਾਈ ਪੂਰੀ ਕਰਕੇ ਭਾਈ ਰਣਧੀਰ ਸਿੰਘ ਜੀ ਨੇ ਕਈ ਸਰਕਾਰੀ ਨੌਕਰੀਆਂ ਕੀਤੀਆਂ, ਪਰ ਨੌਕਰੀਆਂ ਵਿੱਚ ਆਪ ਜੀ ਦਾ ਮਨ ਨਾ ਲੱਗਿਆ। ਬਹੁਤਾ ਸਮਾਂ ਆਪ ਨਾਮ ਅਭਿਆਸ ਵਿੱਚ ਹੀ ਬਤੀਤ ਕਰਦੇ ਸਨ। ਆਪ ਜੀ ਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਹਿੱਸਾ ਲੈ ਕੇ ਦਮਦਮਾ ਸਾਹਿਬ ਖਾਲਸਾ ਦੀਵਾਨ ਤੇ ਖਾਲਸਾ ਸਕੂਲ ਕਾਇਮ ਕੀਤਾ। 1914 ਈਸਵੀ ਵਿੱਚ ਅੰਗਰੇਜ਼ੀ ਸਰਕਾਰ ਨੇ ਵਾਇਸਰਾਏ ਭਵਨ ਦੀ ਉਸਾਰੀ ਦੇ ਦੌਰਾਨ ਦਿੱਲੀ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਦੀਵਾਰ ਢਾਹ ਦਿੱਤੀ। ਇਸ ਦੇ ਵਿਰੋਧ ਵਿੱਚ ਲਾਹੌਰ ਭਾਰੀ ਪੰਥਕ ਦੀਵਾਨ ਸਜਾਇਆ ਗਿਆ, ਜਿਸ ਵਿੱਚ ਭਾਈ ਸਾਹਿਬ ਨੇ ਜ਼ਬਰਦਸਤ ਹਿੱਸਾ ਲਿਆ। ਅਖੀਰ ਸਰਕਾਰ ਸਿੰਘਾਂ ਅੱਗੇ ਝੁਕੀ ਅਤੇ ਉਸ ਨੇ ਢਾਈ ਹੋਈ ਕੰਧ ਦੁਬਾਰਾ ਬਣਵਾ ਦਿੱਤੀ। ਇਸ ਘਟਨਾ ਤੋਂ ਬਾਅਦ ਭਾਈ ਸਾਹਿਬ ਗੁਰਦੁਆਰਾ ਗਦਰ ਪਾਰਟੀ ਵਿੱਚ ਸ਼ਾਮਿਲ ਹੋ ਗਏ। ਸਿੱਖਾਂ ਨੇ ਪਲਟਨ ਨਾਲ ਮਿਲ ਕੇ ਫਿਰੋਜ਼ਪੁਰ ਕਿਲੇ ਉੱਤੇ, ਜਿੱਥੇ ਅਸਲਾ ਤਿਆਰ ਕੀਤਾ ਜਾਂਦਾ ਸੀ, ਉੱਥੇ ਧਾਵਾ ਬੋਲਣ ਦੀ ਸਾਜ਼ਿਸ਼ ਬਣਾਈ। ਸੂਹ ਲੱਗਣ ਤੇ ਸਰਕਾਰ ਨੇ ਫੌਜ ਤੋਂ ਹਥਿਆਰ ਲੈ ਲਏ ਅਤੇ ਭਾਈ ਸਾਹਿਬ ਨੂੰ ਉਹਨਾਂ ਦੇ ਜਥੇ ਸਮੇਤ ਦਿੱਲੀ ਅਤੇ ਫਿਰੋਜ਼ਪੁਰ ਦੇ ਕੇਸ ਵਿੱਚ ਨਜ਼ਰਬੰਦ ਕਰ ਦਿੱਤਾ। ਲਾਹੌਰ ਸੈਂਟਰਲ ਜੇਲ੍ਹ ਵਿੱਚ ਸ਼ਹੀਦ ਭਗਤ ਸਿੰਘ ਨੇ ਆਪ ਜੀ ਦੇ ਨਾਲ ਮੁਲਾਕਾਤ ਕਰਕੇ ਦਾੜ੍ਹੀ ਕੇਸ ਰੱਖਣ ਦਾ ਵਚਨ ਦਿੱਤਾ। ਉਸੇ ਦਿਨ 1930 ਈਸਵੀ ਨੂੰ ਆਪ ਜੀ ਦੀ ਰਿਹਾਈ ਹੋਈ।